ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ pashu_palak_barnala ਚੈਨਲ ਤੇ। ਤੇ ਅੱਜ ਦੀ ਵੀਡੀਓ ਬਈ ਆਪਾਂ ਪਿੰਡ ਮਹਿਲ ਕਲਾਂ ਤੋਂ ਬਣਾਉਣ ਲੱਗੇ ਆ, ਜ਼ਿਲ੍ਹਾ ਬਰਨਾਲਾ। ਤੇ ਬਰਨਾਲੇ ਤੋਂ ਪੰਦਰਾਂ ਵੀਹ ਕਿਲੋਮੀਟਰ ਅੱਗੇ ਰਹਿ ਜਾਂਦਾ ਪਿੰਡ। ਤੇ ਬਾਈ ਲਵੇ ਅੱਜ ਪੰਜ ਨਗ ਬਕਿਆਊ ਨੇਗੇ। ਆਪਾਂ ਥੋੜ੍ਹੇ ਲੇਟ ਹੋ ਗਏ, ਤਾਂ ਕਰਕੇ ਬਾਈ ਨੇ ਮੱਝ ਦੀ ਤੇ ਗਾਵਾਂ ਦੀ ਜਿਹੜੀ ਆ ਚਵਾਈ ਕਰਤੀ, ਤੇ ਬਾਕੀ ਕੋਈ ਨਾ ਵੀਡੀਓ ਕਾਲ ਵਗੈਰਾ ਤੇ ਦਿਖਾ ਦੇਣਗੇ ਜਿਵੇਂ ਵੀ ਸੌਦਾ ਰਲਦਾ ਹੋਊਗਾ। ਤੇ ਆਓ ਸ਼ੁਰੂ ਕਰਦੇ ਹਾਂ ਫਿਰ ਵੀਡੀਓ ਤੇ ਲੈਣੇ ਬਾਈ ਤੋਂ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਆਪਣੇ ਲਈ ਬਾਈ ਕਿਹੜੀ ਕਿਹੜੀ ਵੈੜ ਸੇਲ ਆ ਤੇ ਮੱਝ?
ਇੱਕ ਤਾਂ ਆ ਗਈ ਬਾਈ ਆਪਣੇ ਕੋਲ ਆ, ਇੱਕ ਆ ਗਈ।
ਹਾਂਜੀ, ਠੀਕ ਹੈ ਜੀ।
ਇਹਨੂੰ ਤਾਂ ਬਾਈ ਮੰਨ ਟੀਕੇ ਭਰਾ ਨੂੰ ਡੇਢ ਕੁ ਮਹੀਨਾ ਹੋ ਗਿਆ।
ਡੇਢ ਮਹੀਨਾ ਹੋ ਗਿਆ ਬਈ ਟੀਕਾ ਭਰਾਏ ਨੂੰ।
ਹਾਂ ਬਾਈ, ਹਾਂ, ਨੌ ਅੱਠ ਨੌ ਲੀਟਰ ਦੁੱਧ ਦਿੰਦੀ ਹੈ ਇਹ।
ਠੀਕ ਹੈ ਜੀ।
ਹਾਂਜੀ, ਇਹ ਬਾਈ ਤੀਜੇ ਆ।
ਕਿਹੜਾ ਸੂਆ ਸੂਈ ਹੋਈ ਹੈ ਬਈ ਇਹ? ਤੀਜੇ ਸੂਆ
ਹਾਂਜੀ, ਪੰਜਾਬ ਵਾਲੀ ਜਰਸੀ ਆ।
ਆ, ਦੇਖ ਸਕਦੇ ਹੋ ਵੀ ਜਰਸੀ।
ਤੇ ਆਹ ਆਪਣੇ ਗਾਂ ਗਈ, ਇਹਨੂੰ ਐ ਮੰਨ ਅੱਠਵੇਂ ਅੱਠਵਾਂ ਮਹੀਨੇ ਤੋਂ ਉੱਪਰ ਦਾ ਲੱਗੇ ਹੋਇਆ
ਹਾਂਜੀ, ਵੀ ਅੱਠਵੇਂ ਮਹੀਨੇ ਤੋਂ ਉੱਤੇ ਹੋ ਗਏ ਦਿਨ ਦੋ ਚਾਰ।
ਉੱਤੇ ਹੋ ਗਏ। ਹਾਂ ਹਾਂ, ਇਹ ਵੀ ਸੇਲ ਆ ਬਾਈ।
ਠੀਕ ਹੈ ਜੀ। ਤੇ ਕਿੰਨਾ ਕੁ ਦੁੱਧ ਪਾਇਆ ਵੀ ਇਹਨੇ
ਇਹਨੇ ਦੁੱਧ ਮੰਨ ਲਓ ਤੀਹ ਪਲੱਸ ਪਾ ਆ ਬਾਈ।
ਹੁਣ ਬਈ? ਦੁੱਧ ਡਰਾਈ ਹੈਗਾ, ਦਿੰਦੀ ਆ ਦੋ ਚਾਰ?
ਨਹੀਂ, ਇਹ ਦਈ ਜਾਂਦੀ ਆ ਬਾਈ ਹਜੇ ਦੁੱਧ। ਮੈਂ ਹੁਣ ਇਹ ਚੋਈ ਜਾਂਦਾ ਆਪਾਂ ਛੇ ਲੀਟਰ ਇਹਦੇ ਥੱਲੇ।
ਠੀਕ ਹੈ ਬਈ, ਛੇ ਕਿਲੋ ਹੈਗਾ ਹਜੇ।
ਹਾਂ ਬਾਈ,
ਠੀਕ ਹੈ ਜੀ। ਤੇ ਇਹਨਾਂ ਦਾ ਵੀ ਮੁੱਲ ਫਿਰ
ਇਹਦਾ ਮੁੱਲ ਫੋਨ ਤੇ ਕਰ ਲਾਂਗੇ ਬਾਈ।
ਫੋਨ ਤੇ ਕਰੋਗੇ ਦੋਨਾਂ ਦਾ ਹੀ?
ਹਾਂ ਹਾਂਜੀ,
ਠੀਕ ਹੈ ਜੀ। ਤੇ ਆਪਣੇ ਲਈ ਇੱਕ ਝੋਟੀ ਕਿਹੜੀ ਹੈ ਜੀ?
ਝੋਟੀ ਆ ਗਈ ਬਾਈ।
ਤੁਹਾਨੂੰ ਬਈ ਖੋਲ ਕੇ ਵੀ ਦਿਖਾਵਾਂਗੇ।
ਆ ਮੱਝ ਦੇ ਭਰਾਈ ਆਪਾਂ ਜਗਰਾਜ ਦਾ ਸੀ ਹੁਣ ਬਾਈ। ਆ ਆ ਉਹਦੀ ਝੋਟੀ ਆ।
ਅੱਛਾ, ਜਗਰਾਜ ਦਾ ਭਰਾ। ਠੀਕ ਹੈ ਜੀ, ਜਗਰਾਜ ਦੀ ਝੋਟੀ ਆ ਵੀ ਇਹ।
ਆਹ ਹਾਂ ਬਾਈ,
ਕਿਹੜਾ ਸੂਆ ਬਈ ਇਹ?
ਇਹ ਬਾਈ ਇਹ ਮੰਨ ਹੁਣ ਦੂਜਾ ਸੂਆ ਇਹਦਾ।
ਦੂਜਾ ਸੂਈ ਹੋਈ ਆ।
ਹਾਂਜੀ, ਹੁਣ ਮਗਰ ਇਹਦੇ ਕੱਟੀ ਆ।
ਠੀਕ ਹੈ ਜੀ। ਕਿੰਨੇ ਕੁ ਦਿਨ ਹੋ ਗਏ ਬਈ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਆ ਤਿੰਨ ਚਾਰ ਦਿਨ ਹੋ ਗਏ ਬਾਈ।
ਇਹ ਬਈ ਕੱਟੀ ਕਿਹੜੇ ਸੀਮਨ ਦੀ ਆ ਇਹ?
ਕੱਟੀ ਯਾਰ ਇਹਨਾਂ ਨਹੀਂ ਮੈਨੂੰ ਪਤਾ, ਇਹ ਕੱਟੀ ਇੱਥੋਂ ਆਪਾਂ ਲੋਕਲ ਹੀ ਭਰਾਇਆ ਸੀ ਟੀਕਾ।
ਅੱਛਾ, ਇਹਦਾ ਲੋਕਲ ਭਰਾਇਆ ਹੋਇਆ ਕੱਟੀ ਦਾ ਨਾ।
ਹਾਂ, ਕੱਟੀ ਆ ਗਈ।
ਠੀਕ ਹੈ ਜੀ। ਤੇ ਆ ਮਗਰ ਕੱਟੀ ਆ ਬਈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਤਿੰਨ ਚਾਰ ਦਿਨ ਹੋ ਗਏ ਬਾਈ।
ਬੋਲਾ ਕਿੰਨਾ ਕਾ ਬਈ?
ਬੌਲਾ ਮੰਨ ਦਸ ਬਾਰਾਂ ਲੀਟਰ ਆ ਤੇ ਖਾਲੀ ਕਰੀ ਹੋਈ ਆਪਣੇ ਜਮਾਂ।
ਡਰਦੀ ਆ ਬਈ ਉਹ ਕੈਮਰੇ। ਠੀਕ ਹੈ ਜੀ। ਕਿੰਨਾ ਕੁ ਦੁੱਧ ਪਾ ਦੂ ਜੀ?
ਦੁੱਧ ਪੰਦਰਾਂ ਸੋਲਾਂ ਲੀਟਰ ਪਹਿਲਾਂ ਵੀ ਪਾਇਆ ਇਹਨੇ, ਨਾਰਮਲ ਖੁਰਾਕ ਦੀ ਪਾਇਆ ਆਪਣੇ ਕੋਲੇ, ਘਰ ਦੀ ਝੋਟੀ ਆ।
ਠੀਕ ਹੈ ਜੀ। ਤੇ ਆ ਥਾਂ ਲੇਵਾ ਦੇਖ ਸਕਦੇ ਹੋ ਬਈ ਤੁਸੀਂ, ਤੇ ਵਧੀਆ ਕੱਦ ਕਾਠ ਵਾਲੀ ਝੋਟੀ ਆ, ਕੋਈ ਛੋਟੀ ਮੰਨ ਕੇ ਨਾ ਆਵੇ। ਤੇ ਮੜਾ ਲਵੇ ਹੋਈ ਬਈ, ਕੱਦ ਦਾ ਅੰਦਾਜ਼ਾ ਇਹ ਲਵਾ ਦਿੰਦੇ ਆ ਬਈ ਤੁਹਾਨੂੰ। ਆਹ ਦੇਖ ਸਕਦੇ ਹੋ ਤੁਸੀਂ, ਬਾਈ ਦੇ ਮੋਢੇ ਤੱਕ ਜਾਂਦੀ ਹੈ ਝੋਟੀ, ਪੂਰੀ ਵਧੀਆ ਉੱਚੀ ਆ ਬੇਲ ਬੂਲ ਵਾਲੀ। ਤੇ ਤੋੜ ਕੇ ਦਿਖਾਉਂਗੇ ਬਈ?
ਖੀਰ ਬਹੁਤ ਹੈ ਬਈ, ਤੋੜ ਕੇ ਦਿਖਾ,
ਤੋੜ ਕੇ ਦਿਖਾਉਂਗੇ? ਮੈਂ ਮਾਰ ਕੱਟੀ ਦੇਤੀ ਹੈ ਬਈ।
ਮਗਰ ਕੱਟੀ ਆ ਵੀਰੇ।
ਤੇ ਇਹਦਾ ਮੁੱਲ ਬਈ ਫਿਰ?
ਇਹਦਾ ਵੀ ਫੋਨ ਤੇ ਕਰ ਲਾਂਗੇ ਬਾਈ।
ਠੀਕ ਹੈ ਜੀ।
ਮੁੱਲ ਬਈ ਜਾਇਜ਼ ਹੀ ਹੋਣਗੇ, ਮਾਨ ਤਾਨ ਕਰ ਦੋਗੇ ਵਧੀਆ।
ਹਾਂ ਬਾਈ ਜੈ ਜੀ, ਕਰ ਦਾਂਗੇ ਕਰ ਦਾਂਗੇ।
ਆ ਚੈੱਕ ਕਰ ਸਕਦੇ ਹੋ ਬਈ, ਪੂਰੀ ਵੱਡੀ ਝੋਟੀ ਆ, ਵਧੀਆ ਚੰਗੇ ਸੀਮਨ ਦੀ ਆ, ਦੁੱਧ ਵੀ ਚੰਗਾ ਪਾ ਦੂਗੀ।
ਜੇ ਇੱਕ ਕੱਟੀ ਆ ਬਾਈ ਆਪਣੇ ਕੋਲੇ,
ਕੱਟੀ ਕਿਹੜੀ ਆ ਜੀ?
ਕੱਟੀ ਆ ਆਪਾਂ ਸੀਮਨ ਆਪ ਲਿਆਂਦਾ ਸੀਗਾ।
ਅੱਛਾ ਜੀ, ਕਿਹੜੇ ਸੀਮਨ ਦੀ ਆ ਬਈ?
ਕੱਟੀਆਂ ਆਪਣੀਆਂ ਆਹ ਦੋਹੇ ਨੇ ਆਪਣਾ ਧਨੌਲੇ, ਜਦੋਂ ਮੇਲਾ ਲੱਗਦਾ ਹੁੰਦਾ ਉਦੋਂ ਸੀਮਨ ਲਿਆਈ। ਇੱਕ ਤਾਂ ਗੋਲੂ ਦਾ ਲਿਆ ਸੀ ਆ, ਇੱਕ ਆਪਣੇ ਹਰਿਆਣੇ ਤੋਂ ਕੋਈ ਆਇਆ ਸੀ ਝੋਟਾ, ਆਹ ਉਹਦਾ ਲਿਆਂਦਾ ਸੀਮਨ, ਤੇ ਦੋਹੇ ਕੱਟੀਆਂ ਨੇ।
ਅੱਛਾ, ਪੀਡੀਐਫ ਚ ਲੈ ਕੇ ਆਏ ਸੀ। ਠੀਕ ਹੈ ਜੀ। ਇਹ ਕਿੰਨੀ ਉਮਰ ਦੀਆਂ ਨੇ ਬਈ ਇਹ?
ਆਹ ਤਾਂ ਹੋਊ ਅੱਠ ਕੁ ਮਹੀਨਿਆਂ ਦੀ ਬਾਈ, ਅੱਠ ਨੌ ਮਹੀਨਿਆਂ ਦੀ।
ਠੀਕ ਹੈ ਬਈ।
ਹਾਂ, ਆਹ ਸੇਕ ਦੀ ਹੋਊ।
ਆਹ ਸੇਕ ਦੀ ਆ ਪਰਲੀ।
ਹਾਂ ਬਾਈ, ਹਾਂ,
ਤੇ ਇਹਨਾਂ ਦਾ ਮੁੱਲ ਬਈ ਸਾਰਾ ਫੋਨ ਤੇ ਹੀ ਕਰੋਗੇ ਹੈ।
ਇਹ ਵੀ ਫੋਨ ਤੇ ਕਰ ਲਾ।
ਤੇ ਆਹ ਦੇਖ ਸਕਦੇ ਹੋ ਵੀ ਕੱਟੀਆਂ ਪਿਓਰ ਜੈਡ ਬਲੈਕ ਨੇਗੀਆਂ, ਮੂਰਾ ਚ ਆ ਗਈਆਂ, ਚੰਗੇ ਸੀਮਨ ਦੀਆਂ ਨੇਗੀਆਂ।
ਸਿੰਘ ਸੁੰਗ ਦਿਖਾ ਦੇ ਪੂਰੇ ਟੌਪ ਦੇ।
ਇਹ ਬਈ ਘਰ ਦੀ ਨੇ ਪਸ਼ੂ ਆਪਣੇ?
ਘਰ ਦੇ ਨਹੀਂ ਪਸ਼ੂ ਬਾਈ ਸਾਰੇ।
ਸਾਰੇ ਘਰ ਦੇ ਨੇਗੇ।
ਹਾਂਜੀ।
ਠੀਕ ਹੈ ਜੀ। ਠੀਕ ਹੈ ਬਈ, ਚਲੋ ਅਗਲੀ ਵੀਡੀਓ 'ਚ ਮਿਲਦੇ ਆ ਤੁਹਾਨੂੰ। ਆਪਾਂ ਝੋਲੀ ਝੂਲੀ ਚੈੱਕ ਕਰਾ ਦਿੰਦੇ ਆ ਕੱਟੀ ਦੀ, ਚੰਗੀ ਝੋਲੀ ਆ ਕੱਟੀਆਂ ਦੀ। ਜੇ ਕਿਸੇ ਦੇ ਪਸੰਦ ਹੋਣ ਬਾਈ ਨਾਲ ਫੋਨ ਤੇ ਗੱਲ ਕਰ ਸਕਦੇ ਹੋ। ਨੰਬਰ ਬੋਲ ਦਿਓ ਬਈ ਆਪਣਾ।
ਸੱਤਰ ਜ਼ੀਰੋ ਨੱਬੇ ਬਾਨਵੇਂ ਨੌ ਇੱਕੀ।
ਸੱਤਰ ਜ਼ੀਰੋ ਨੱਬੇ ਜੀ ਬਾਨਵੇਂ ਨੌ ਇੱਕੀ।
ਇੱਕ ਨੰਬਰ ਹੈਗਾ ਸਤਾਨਵੇਂ ਸੱਤ ਨੱਬੇ ਛਿਆਲੀ ਦੋ ਸੈਂਤੀ।
ਠੀਕ ਹੈ ਜੀ। ਆਹ ਦੇਖ ਲਓ ਬਈ, ਦੋ ਕੱਟੀਆਂ ਸੀ, ਇੱਕ ਆ ਮਗਰ ਕੱਟੀ ਦੇਤੀ ਝੋਟੀ ਨੇ, ਚੰਗੇ ਸੀਮਨ ਦੀ ਝੋਟੀ ਸੀਗੀ। ਤੇ ਇੱਕ ਇੱਧਰ ਆ ਜਰਸੀ ਗਾਂ ਆ ਗਈ ਜੀ, ਇੱਕ ਐਚ ਐਫ ਚ ਆ ਗਈ। ਚੰਗੇ ਦੁੱਧ ਵਾਲੀਆਂ ਪਸ਼ੂ ਸੀ ਬਈ ਸਾਰੇ।
ਆਹ ਤਾਂ ਆਪਣੇ ਫਾਰਮ ਚੋਂ ਲਿਆਂਦੀ ਆ ਜਗਰਾਵਾਂ ਤੋਂ।
ਆਹ ਫਾਰਮ ਚ ਲਿਆਤੀ ਸੀ ਜਗਰਾਵਾਂ ਤੋਂ ਹੈ ਬਈ,
ਹਾਂ ਬਾਈ, ਹਾਂ, ਪਹਿਲੇ ਸੂਏ ਨੇ, ਦੂਜਾ ਸੂਆ ਇਹਦਾ ਹੁਣ।
ਦੂਜਾ ਸੂਆ ਸੂਣੀ ਆ ਜੇ।
ਹਾਂ ਬਾਈ।
ਠੀਕ ਹੈ ਜੀ। ਠੀਕ ਹੈ ਬਈ, ਅਗਲੀ ਵੀਡੀਓ 'ਚ ਮਿਲਦੇ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।